ਬਾਈ ਇੱਕ ਵਾਰ ਨਾ ਰਾਜੇ ਅਕਬਰ ਨੇ ਬੀਰਬਲ ਨੂੰ ਇੱਕ ਸਵਾਲ ਪਾਤਾ। ਰਾਜਾ ਅਕਬਰ ਬੀਰਬਲ ਨੂੰ ਕਹਿੰਦਾ ਕਹਿੰਦਾ ਬੀਰਬਲ, ਇਹ ਮੇਰੇ ਬੈੱਡਰੂਮ ਦੀ ਦੀਵਾਰ ਤੇ ਕੁਝ ਇਸ ਤਰ੍ਹਾਂ ਦਾ ਲਿਖ ਦੇ ਕਿ ਅਗਰ ਤੇਰੇ ਲਿਖੇ ਹੋਏ ਨੂੰ ਮੈਂ ਖੁਸ਼ੀ ਵਿੱਚ ਪੜ੍ਹਾਂ ਤਾਂ ਮੈਨੂੰ ਦੁੱਖ ਹੋਵੇ, ਤੇ ਜੇਕਰ ਮੈਂ ਉਹਨੂੰ ਦੁੱਖ ਵਿੱਚ ਪੜ੍ਹਾਂ ਤਾਂ ਮੈਨੂੰ ਖੁਸ਼ੀ ਹੋਵੇ। ਤਾਂ ਹੁਣ ਤੁਸੀਂ ਸੋਚੋਗੇ ਕਿ ਬੀਰਬਲ ਨੇ ਕਿਆ ਲਿਖਿਆ ਹੋਊਗਾ। ਬੀਰਬਲ ਨੇ ਦੀਵਾਰ ਉੱਪਰ ਲਿਖਤਾ ਕਿ ਇਹ ਵਕਤ ਗੁਜ਼ਰ ਜਾਏਗਾ। ਦੇਖੋ ਦੋਸਤੋ, ਹੈ ਛੋਟਾ ਜਿਹਾ ਸ਼ਬਦ ਆ, ਲੇਕਿਨ ਇਹ ਜ਼ਿੰਦਗੀ 'ਚ ਕਿੱਡਾ ਵੱਡਾ ਹੌਸਲਾ ਦਿੰਦਾ ਹੈ। ਬੀਰਬਲ ਨੇ ਦੀਵਾਰ ਤੇ ਲਿਖਤਾ ਜੇ ਵਕਤ ਗੁਜ਼ਰ ਜਾਏਗਾ, ਕਿਉਂ ਅਗਰ ਉਹਨੂੰ ਖੁਸ਼ੀ ਵਿੱਚ ਪੜ੍ਹਦਾ ਰਾਜਾ ਤਾਂ ਉਹਨੂੰ ਟੈਨਸ਼ਨ ਹੁੰਦੀ ਕਿ ਇਹ ਖੁਸ਼ੀ ਦੇ ਦਿਨ, ਇਹ ਸੁੱਖ ਦੇ ਦਿਨ ਹਮੇਸ਼ਾ ਨਹੀਂ ਰਹਿਣੇ, ਗੁਜ਼ਰ ਜਾਣੇ। ਤੇ ਜਿਹੜਾ ਉਹਨੂੰ ਦੁੱਖ ਵਿੱਚ ਪੜ੍ਹਦਾ ਜਾਂ ਗਮੀ ਵਿੱਚ ਪੜ੍ਹਦਾ, ਮੁਸੀਬਤ ਵਿੱਚ ਪੜ੍ਹਦਾ, ਤਾਂ ਉਸ ਬੰਦੇ ਨੂੰ ਹੌਸਲਾ ਹੁੰਦਾ ਕਿ ਇਹ ਮਾੜੇ ਦਿਨ ਹਮੇਸ਼ਾ ਨਹੀਂ ਰਹਿਣੇ, ਗੁਜ਼ਰ ਜਾਣੇ ਆ। ਹੈ ਨਾ ਕਮਾਲ ਦੀ ਗੱਲ? ਸੋ ਵੀਡੀਓ ਨੂੰ ਸ਼ੇਅਰ ਕਰ ਦਿਓ।